ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ YouTube Wale Farmer ਤੇ ਮੁੜ ਸਵਾਗਤ ਹੈ ਜੀ। ਰਾਤ ਦੀ ਅਪਡੇਟ ਦੀ ਜਾਣਕਾਰੀ ਦਵਾਂਗੇ ਜੀ। ਮੌਸਮ ਦੀ ਕੀ ਜਾਣਕਾਰੀ ਹੈ ਜੀ, ਸੈਟਲਾਈਟ ਇਮੇਜ ਦੇਖ ਲੈਂਦੇ ਜੀ। ਇਮੇਜ ਦੇਖਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ, ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖੀ ਜਾ ਰਹੀ ਤੁਹਾਡੇ ਵੱਲੋਂ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਕਰਨਾ ਨਾ ਭੁੱਲਿਓ। ਫਿਲਹਾਲ ਆਪਾਂ ਗੱਲ ਕਰੀਏ ਤਾਂ ਬਠਿੰਡੇ, ਫਰੀਦਕੋਟ, ਫਿਰੋਜ਼ਪੁਰ ਦੇ ਇਲਾਕੇ ਦੇ ਵਿੱਚ ਬੱਦਲਵਾਈ ਬਣੀ ਹੋਈ ਹੈ ਜੀ। ਥੋੜਾ ਬਹੁਤਾ ਸਿਸਟਮ ਆਪਾਂ ਨੂੰ ਸੰਗਰੂਰ ਦੇ ਨੇੜੇ ਵੀ ਕੁਝ ਘੰਟੇ ਵਿੱਚ ਦਿਖ ਸਕਦਾ ਹੈ ਤੇ ਇੱਕ ਸਿਸਟਮ ਰਾਤ ਦੇ ਵੇਲੇ ਅੰਮ੍ਰਿਤਸਰ, ਤਰਨਤਾਰਨ ਦੇ ਵਿੱਚ ਵੀ ਬਣਦਾ ਹੋਇਆ ਦਿਖਾਈ ਦੇ ਰਿਹਾ। ਤਾਂ ਆਪਾਂ ਕਹਿ ਸਕਦੇ ਹਾਂ ਕਿ ਮਾਲਵੇ ਅਤੇ ਮਾਝੇ ਦੇ ਇਲਾਕਿਆਂ ਦੇ ਵਿੱਚ ਬੱਦਲਵਾਈ ਦੇ ਸਿਸਟਮ ਦੇ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ। ਕਿਣਮਣ ਕਣੀ ਦੇ ਹਾਲਾਤ ਆਉਂਦੇ ਕੁਝ ਘੰਟਿਆਂ ਵਿੱਚ ਦੇਖਣ ਨੂੰ ਮਿਲ ਸਕਦੇ ਨੇ ਤੇ ਜਿਵੇਂ ਹੀ ਰਾਤ ਅੱਗੇ ਪਵੇਗੀ, ਸਿਸਟਮ ਅੱਧ ਰਾਤ ਤੋਂ ਬਾਅਦ ਆਪਾਂ ਕਹਿ ਸਕਦੇ ਹਾਂ ਕਿ ਦੱਖਣੀ ਬੈਲਟ ਮਾਲਵੇ ਦੀ ਤੇ ਪੂਰਬੀ, ਸੌਰੀ, ਆਪਣਾ ਪੂਰਬੀ ਬੈਲਟ ਦੀ ਆਪਾਂ ਗੱਲ ਕਰੀਏ ਤਾਂ ਹੁਸ਼ਿਆਰਪੁਰ ਤੋਂ ਹੁੰਦਾ ਹੋਇਆ ਨਵਾਂ ਸ਼ਹਿਰ, ਰੂਪਨਗਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਚੰਡੀਗੜ੍ਹ, ਫਤਿਹਗੜ੍ਹ, ਪਟਿਆਲੇ ਦੇ ਇਲਾਕਿਆਂ ਦੇ ਵਿੱਚ ਆਪਾਂ ਨੂੰ ਬੱਦਲਵਾਈ ਦੀ ਕਾਰਵਾਈਆਂ, ਕਿਣਮਣ ਕਣੀ ਦੇ ਸਪੈਲ ਲੱਗਦੇ ਦਿਖਾਈ ਦੇ ਸਕਦੇ ਨੇ, ਜਿਹਦੇ ਵਿੱਚ ਹੁਸ਼ਿਆਰਪੁਰ ਤੇ ਅੱਗੇ ਥੋੜਾ ਬਹੁਤਾ ਲੁਧਿਆਣੇ ਦਾ ਹਿੱਸਾ ਵੀ ਕਵਰ ਹੁੰਦਾ ਦਿਖਾਈ ਦੇ ਰਿਹਾ ਹੈ ਜੀ। ਜਿਸ ਦੇ ਨਾਲ ਆਪਾਂ ਨੂੰ ਇਹ ਕਹਿ ਸਕਦੇ ਕਿ ਰਾਤ ਦੇ ਵੇਲੇ ਪੂਰੀ ਰਾਤ ਆਪਾਂ ਨੂੰ ਕਿਣਮਣ ਕਣੀ ਦੀ ਖਬਰਾਂ ਪੂਰੇ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਦੀਆਂ ਦਿਖਾਈ ਸਕਦੀਆਂ ਨੇ ਜੀ। ਬਾਕੀ ਆਪਾਂ ਕਹਿ ਸਕਦੇ ਕਿ ਸਵੇਰ ਵੇਲੇ ਤੱਕ ਮੌਸਮ ਕੰਟਰੋਲ ਦੇ ਵਿੱਚ ਆ ਜਾਵੇਗਾ ਤੇ ਜਿਸ ਦੇ ਨਾਲ ਤਾਪਮਾਨ ਦੇ ਵਿੱਚ ਕਮੀ, ਹੁਮਸ ਦੇ ਵਿੱਚ ਕਮੀ ਕੱਲ ਦੇ ਵੇਲੇ ਆਉਂਦੀ ਦਿਖਾਈ ਦੇ ਰਹੀ ਹੈ। ਸਵੇਰ ਵੇਲੇ ਜੋ ਵੀ ਅਪਡੇਟ ਹੋਵੇਗੀ, ਚੈਨਲ ਤੇ ਵੀਡੀਓ ਆ ਜਾਵੇਗੀ। ਉਦੋਂ ਤੱਕ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਇਹ ਸੀ ਅੱਜ ਰਾਤ ਦੀ ਅਪਡੇਟ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਕਰਨਾ ਨਾ ਭੁੱਲਿਓ। ਬਣੇ ਰਹੋ ਸਾਡੇ ਚੈਨਲ YouTube ਵਾਲੇ ਫਾਰਮਰ ਤੇ।